ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਜੀਤ ਕੌਰ, ਕੈਬਨਿਟ ਮਿਨਿਸਟਰ, Punjab ਸਰਕਾਰ, ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ। ਸਭ ਤੋਂ ਪਹਿਲਾਂ ਤਾਂ ਮੈਂ ਸਮੂਹ Punjab ਵਾਸੀਆਂ ਨੂੰ, ਆਪਣੇ ਸਾਰੇ ਭੈਣ ਭਰਾਵਾਂ ਨੂੰ ਰੱਖੜੀ ਦੇ ਪਵਿੱਤਰ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਔਰ ਇਸ ਤੋਂ ਬਾਅਦ ਜੋ ਅਸੀਂ, ਸਾਡਾ ਵਿਭਾਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਦੀਆਂ ਪ੍ਰਮੋਸ਼ਨਾਂ ਅਸੀਂ ਲਗਾਤਾਰ ਜਾਰੀ ਰੱਖੀਆਂ ਹੋਈਆਂ ਨੇ। ਪਿਛਲੇ ਮਹੀਨੇ ਤੋਂ ਸ਼ੁਰੂ ਕੀਤੀਆਂ ਸੀ। ਜੋ ਭੈਣਾਂ ਸਾਡੀਆਂ ਹੈਲਪਰ ਤੋਂ ਵਰਕਰ ਬਣਨੀਆਂ ਸੀ, 435 ਆਂਗਣਵਾੜੀ ਜਿਹੜੀਆਂ ਹੈਲਪਰ ਨੇ ਭੈਣਾਂ, ਉਹ ਵਰਕਰ ਬਣ ਚੁੱਕੀਆਂ ਨੇ। ਇਸ ਤੋਂ ਬਾਅਦ ਉਹਨਾਂ ਦੀ ਇੱਕ ਡਿਮਾਂਡ ਸੀ, ਕਿਉਂਕਿ ਅਸੀਂ ਪਲੱਸ 2 ਜਿਹੜੀ ਕੁਆਲੀਫਿਕੇਸ਼ਨ ਰੱਖੀ ਸੀ ਹੈਲਪਰ ਤੋਂ ਵਰਕਰ ਬਣਨ ਦੇ ਲਈ, ਉਹਦੇ 'ਚ ਬਹੁਤ ਸਾਰੀਆਂ ਇਹੋ ਜਿਹੀਆਂ ਵੀ ਭੈਣਾਂ ਸੀ ਜਿਨ੍ਹਾਂ ਦਾ ਲੰਮੇ ਸਮੇਂ ਦਾ ਤਜਰਬਾ ਸੀ, ਪਰ ਕੁਆਲੀਫਿਕੇਸ਼ਨ, ਕਿਉਂਕਿ ਪਹਿਲਾਂ ਦੀ ਭਰਤੀ ਸੀ, ਉਹ 10ਵੀਂ ਪਾਸ ਲੜਕੀਆਂ ਜਿਹੜੀਆਂ ਸੀ ਉਦੋਂ ਭਰਤੀ ਹੋਈਆਂ ਸੀ, ਪਰ 20-20 ਸਾਲਾਂ ਤੋਂ ਹੈਲਪਰ ਹੀ ਬੈਠੀਆਂ ਹੋਈਆਂ ਸੀ। ਸੋ ਥੋੜ੍ਹੀ ਜਿਹੀ ਚੇਂਜ ਕਰਦੇ ਹੋਏ ਅਸੀਂ 10ਵੀਂ ਪਾਸ ਜਿਹੜੀਆਂ ਭੈਣਾਂ ਨੇ ਉਹਨਾਂ ਨੂੰ ਵੀ ਮੌਕਾ ਦਿੱਤਾ ਹੈ ਕਿ ਉਹਨਾਂ ਦਾ ਵੀ ਜੇਕਰ ਤਜਰਬਾ 10 ਸਾਲ ਤੋਂ ਉੱਪਰ ਹੈ, ਅਸੀਂ ਉਹਨਾਂ ਸਾਰੀਆਂ ਨੂੰ ਵੀ ਪ੍ਰਮੋਟ ਕਰਨ ਜਾ ਰਹੇ ਹਾਂ। ਉਹ ਹੈਲਪਰ ਤੋਂ ਵਰਕਰ ਅਸੀਂ 10ਵੀਂ ਪਾਸ ਭੈਣਾਂ ਨੂੰ ਵੀ ਬਣਾਉਣ ਜਾ ਰਹੇ ਹਾਂ। ਇਸੇ ਤਰ੍ਹਾਂ ਅਸੀਂ ਇੱਕ ਆਪਸ਼ਨ ਸੀ ਕਿ ਜੇਕਰ ਕਿਸੇ ਆਂਗਣਵਾੜੀ ਵਰਕਰ ਦੀ ਡੈਥ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਅਸੀਂ, ਡਿਊਟੀ ਦੌਰਾਨ ਡੈਥ ਹੁੰਦੀ ਹੈ ਤਾਂ ਉਹਨਾਂ ਦੇ ਅਸੀਂ ਵੀ ਧੀ ਜਾਂ ਨੂੰਹ ਨੂੰ ਅਸੀਂ ਨੌਕਰੀ ਦਿੰਦੇ ਸੀ। ਤਾਂ ਇਹਦੇ 'ਚ ਥੋੜ੍ਹੀ ਜਿਹੀ ਚੇਂਜ ਕੀਤੀ ਹੈ ਕਿ ਜੇ ਕੋਈ ਆਂਗਣਵਾੜੀ ਵਰਕਰ ਸਾਡੀ ਡਿਊਟੀ ਦੌਰਾਨ ਚੱਲਦੇ ਹੋਏ ਕੋਈ ਪਰਮਾਨੈਂਟ ਉਹਨੂੰ ਡਿਸੇਬਿਲਿਟੀ ਆ ਜਾਂਦੀ, ਜਿਸ ਕਰਕੇ ਉਹ ਆਪਣਾ ਕੰਮ ਨਹੀਂ ਕਰ ਸਕਦੀ, ਜਾਂ ਕੋਈ ਇਸ ਤਰ੍ਹਾਂ ਦੀ ਬਿਮਾਰੀ ਦਾ ਸ਼ਿਕਾਰ ਹੋ ਜਾਂਦੀ ਹੈ ਜਿਹਦੇ ਕਰਕੇ ਉਹ ਆਂਗਣਵਾੜੀ ਸੈਂਟਰਾਂ 'ਚ ਕੰਮ ਨਹੀਂ ਕਰ ਸਕਦੀਆਂ, ਤਾਂ ਅਸੀਂ ਉਹਨਾਂ ਆਪਣੀਆਂ ਭੈਣਾਂ ਦੇ ਵੀ ਆਸ਼ਰਿਤ ਜੋ ਬੱਚੇ ਨੇ, ਧੀਆਂ ਨੇ ਜਾਂ ਨੂੰਹਾਂ ਨੇ, ਉਹਨਾਂ ਨੂੰ ਵੀ ਅਸੀਂ ਨੌਕਰੀ ਦੇਵਾਂਗੇ। ਇਸੇ ਤਰ੍ਹਾਂ ਅਸੀਂ 1 ਸਤੰਬਰ ਤੋਂ ਜਿਹੜੀ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀ ਭਰਤੀ ਵੀ ਸਟਾਰਟ ਕਰਨ ਜਾ ਰਹੇ ਹਾਂ। ਇਹ ਪਹਿਲਾਂ ਵੀ ਦੱਸਿਆ ਸੀ। ਸੋ 1 ਸਤੰਬਰ ਤੋਂ ਅਸੀਂ ਇਹ ਸ਼ੁਰੂ ਕਰਨ ਜਾ ਰਹੇ ਹਾਂ ਤੇ 5000 ਨਵੀਆਂ ਸਾਡੀਆਂ ਜਿਹੜੀਆਂ ਆਂਗਣਵਾੜੀ ਹੈਲਪਰਸ ਤੇ ਵਰਕਰ ਅਸੀਂ ਭਰਤੀ ਕਰਨ ਜਾ ਰਹੇ ਹਾਂ। ਤੇ ਉਹਦੇ 'ਚ ਮੈਂ ਕਹਾਂਗੀ ਕਿ ਮੇਰੀਆਂ ਸਾਰੀਆਂ ਜਿਹੜੀਆਂ ਧੀਆਂ ਨੇ, ਬੱਚੀਆਂ ਨੇ, ਜਿਹੜੀਆਂ ਵੀ ਇਹ ਯੋਗਤਾ ਰੱਖਦੀਆਂ ਨੇ, ਉਹਨਾਂ ਲਈ ਇੱਕ ਬਹੁਤ ਵਧੀਆ ਮੌਕਾ ਹੈ, ਉਹ ਇੱਥੇ ਅਪਲਾਈ ਕਰਨ ਤੇ Punjab ਦੀ ਜਿਹੜੀ ਸੇਵਾ ਉਹ ਆਪਣੇ ਹੱਥੀਂ ਕਰਨ, ਸਾਡੇ ਬੱਚਿਆਂ ਦੀ ਸੇਵਾ।
ਇਸੇ ਤਰ੍ਹਾਂ ਹੀ ਅਸੀਂ ਸਿਹਤ ਬੀਮਾ ਯੋਜਨਾ ਦੇ ਵਿੱਚ ਵੀ ਆਪਣੀਆਂ ਸਾਰੀਆਂ ਬਹੁਤ ਸਾਰੀਆਂ ਆਂਗਣਵਾੜੀ ਵਰਕਰਸ ਨੂੰ ਜੋੜ ਚੁੱਕੇ ਹਾਂ ਹੁਣ ਤੱਕ, ਤੇ ਤਕਰੀਬਨ ਸਾਰੀਆਂ ਨੂੰ ਅਸੀਂ ਕੁਝ ਸਮੇਂ ਦੇ ਵਿੱਚ ਹੀ ਇਸ ਯੋਜਨਾ ਦੇ ਨਾਲ ਜੋੜ ਲਵਾਂਗੇ। ਇਸੇ ਤਰ੍ਹਾਂ ਹੀ ਸਾਡੀ ਅਸ਼ੀਰਵਾਦ ਸਕੀਮ, ਜੋ ਧੀਆਂ ਨੂੰ ਅਸੀਂ ਸ਼ਗਨ ਸਕੀਮ ਦਿੰਦੇ ਹਾਂ 51,000, ਉਹਦੇ 'ਚ ਇੱਕ ਪ੍ਰੋਬਲਮ ਆਈ ਸੀ ਕਿ ਉਹ ਜਦੋਂ ਅਪਲਾਈ ਕਰਦੀਆਂ ਨੇ ਤਾਂ ਬਹੁਤੇ ਪਰਿਵਾਰ ਸਾਡੇ ਗਰੀਬ ਪਰਿਵਾਰ ਹੁੰਦੇ ਨੇ, ਪ੍ਰਾਈਵੇਟ ਕੈਫਿਆਂ ਤੇ ਜਾ ਕੇ ਅਪਲਾਈ ਕਰਦੇ ਨੇ ਤੇ ਉੱਥੇ ਕਈ ਵਾਰੀ ਉਹਨਾਂ ਨਾਲ ਕਾਫੀ ਕੁਝ ਘਪਲੇ ਵੀ ਦੇਖਣ ਸਾਹਮਣੇ ਆਏ ਸੀ, ਜਿੱਥੇ ਕਿ ਉਹਨਾਂ ਨੂੰ ਸਕੀਮ ਦਾ ਲਾਭ ਨਹੀਂ ਮਿਲ ਸਕਿਆ। ਸੋ ਅਸ਼ੀਰਵਾਦ ਸਕੀਮ ਨੂੰ ਅਸੀਂ ਪੂਰਨ ਤੌਰ ਤੇ ਸੇਵਾ ਕੇਂਦਰਾਂ ਨਾਲ ਜੋੜ ਦਿੱਤਾ ਹੈ ਤਾਂ ਕਿ ਕਿਸੇ ਵੀ ਗਰੀਬ ਪਰਿਵਾਰ ਦੀ ਇਹਦੇ ਵਿੱਚ ਲੁੱਟ ਖਸੁੱਟ ਨਾ ਹੋਵੇ। ਪ੍ਰਾਈਵੇਟ ਕੈਫਿਆਂ ਤੋਂ ਉਹ ਹੁਣ ਅਪਲਾਈ ਨਹੀਂ ਕਰ ਸਕਣਗੇ। ਸਿਰਫ ਅਸੀਂ ਸੇਵਾ ਕੇਂਦਰਾਂ ਦੇ ਨਾਲ ਜੋੜ ਕੇ ਇਸ ਸਕੀਮ ਨੂੰ ਹੋਰ ਟਰਾਂਸਪੇਰੈਂਸੀ ਦੇ ਨਾਲ ਆਪਣੀਆਂ ਧੀਆਂ ਭੈਣਾਂ ਦੇ ਸਪੁਰਦ ਕਰਾਂਗੇ। ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ, ਮੈਂ doctor Baljit Kaur, cabinet minister, Punjab ਸਰਕਾਰ, ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ। ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਪੰਜਾਬ ਵਾਸੀਆਂ ਨੂੰ, ਆਪਣੇ ਸਾਰੇ ਭੈਣ ਭਰਾਵਾਂ ਨੂੰ ਰੱਖੜੀ ਦੇ ਪਵਿੱਤਰ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਔਰ ਇਸ ਤੋਂ ਬਾਅਦ ਜੋ